ਤਾਰਾ ਜੀ, ਇੱਕ ਕਹਾਵਤ ਹੈ ਪੁਰਾਣੀ, ਕਹਿੰਦੇ ਹੁੰਦੇ ਨਾ ਦੇ ਚੌਪਟ ਰਾਜਾ ਅੰਧੇਰ ਨਗਰੀ। ਉਹ ਕੰਮ ਪੰਜਾਬ ਦੇ ਵਿੱਚ ਦਿਨ ਬਾਈ ਦਿਨ ਬ ਦਿਨ, ਡੇ ਬਾਈ ਡੇ, ਉਹ ਹਾਲਾਤ ਮ- ਮਾੜੇ ਹੁੰਦੇ ਜਾ ਰਹੇ ਆ ਸੁਧਰਨ ਦੀ ਬਜਾਏ। ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸੱਤਾ 'ਚ ਆਉਣ ਤੋਂ ਪਹਿਲਾਂ ਕਹਿੰਦੇ ਹੁੰਦੇ ਸੀ ਕਿ ਅੰਗਰੇਜ਼ ਆਇਆ ਕਰਨਗੇ ਪੰਜਾਬ 'ਚ ਨੌਕਰੀਆਂ ਕਰਨ, ਪਰ ਪੰਜਾਬ ਦਾ ਬੇੜਾ ਇੰਨਾ ਕੁ ਗਰਕ ਹੁੰਦਾ ਜਾ ਰਿਹਾ ਦਿਨੋਂ ਦਿਨ, ਹੁੰਦਾ ਨਹੀਂ ਜਾ ਰਿਹਾ, ਕੀਤਾ ਜਾ ਰਿਹਾ। ਹੋਣ ਤੇ ਕਰਨ 'ਚ ਫਰਕ ਹੁੰਦਾ। ਬੇੜਾ ਗਰਕ ਹੋਣ ਦਾ ਮਤਲਬ ਹੁੰਦਾ ਆਪਣੇ ਆਪ ਕੁਝ ਗਲਤੀਆਂ ਕਰਨੀਆਂ, ਕੋਈ ਪੰਜਾਬੀ ਕਰਨ, ਕੁਝ ਹੋਰ ਕਰੇ। ਬੇੜਾ ਗਰਕ ਕਰਨਾ ਹੁੰਦਾ ਕਿ ਜ਼ਿੰਮੇਵਾਰ ਲੋਕ, ਘਰ ਦਾ ਜਿਹੜਾ ਮੁਖੀ ਹੈ, ਜੇ ਉਹ ਮਾੜੇ ਲੱਛਣਾਂ ਤੇ ਆ ਜੇ ਤਾਂ ਫਿਰ ਇਹਦੇ ਘਰ ਦਾ ਬੇੜਾ ਗਰਕ ਹੋ ਜਾਂਦਾ ਹੈ। ਠੀਕ ਹੈ, ਜੇ ਘਰ ਦਾ ਮੁਖੀ ਸੰਭਾਲਣ ਦੀ ਕੋਸ਼ਿਸ਼ ਕਰੇ, ਪਿੱਛੇ ਪਰਿਵਾਰ ਬੈਠਾ, ਪਰਿਵਾਰ ਕੁਝ ਗਲਤੀਆਂ ਕਰੇ ਤਾਂ ਮੁਖੀ ਸੰਭਾਲ ਲੈਂਦਾ। ਜਿੱਥੇ ਮੁਖੀ ਸੰਭਾਲਣ ਤੋਂ ਜਿਹੜਾ ਗੁਰੇਜ਼ ਕਰ ਜੇ, ਹੱਥ ਖੜੇ ਕਰ ਜੇ, ਸਰੈਂਡਰ ਕਰ ਜੇ, ਉਹ ਵੀ ਉਹਨਾਂ ਅੱਗੇ ਜਿਨ੍ਹਾਂ ਦਾ ਕੋਈ ਪੰਜਾਬ ਨਾਲ ਵਾਸਤਾ ਨਹੀਂ, ਵਾਹ ਵਾਸਤਾ ਨਹੀਂ, ਲੈਣ ਦੇਣ ਨਹੀਂ। ਤੁਸੀਂ ਗੱਲ ਲੁਧਿਆਣੇ ਦੀ ਕੀਤੀ, ਆਪਾਂ ਇਹ ਗੱਲ ਕਰਾਂਗੇ। ਆ ਹੁਣੇ ਕੱਲ ਦੀ ਪਰਸੋਂ ਦੀ ਇੱਕ ਵੀਡੀਓ ਤੁਸੀਂ ਦੇਖੀ ਹੈ ਨਾ, ਇੱਕ ਕੋਈ ਇਹਨਾਂ ਦਾ ਅ, ਮਤਲਬ ਆਫੀਸਰ ਹੈ ਜੋ ਵੀ ਹੈ ਹਨਾ, ਉਹ ਇੱਕ ਨਕਸ਼ਾ ਸਮਝਾ ਰਿਹਾ ਅਰਵਿੰਦ ਕੇਜਰੀਵਾਲ ਨੂੰ ਬੋਰਡ ਤੇ ਲਾ ਕੇ।
ਜੀ ਜੀ।
ਤੇ ਭਗਵੰਤ ਸਿੰਘ ਮਾਨ ਕਹਿਣ ਨੂੰ ਮੁੱਖ ਮੰਤਰੀ ਹੈ, ਉਹ ਇਸ ਤਰ੍ਹਾਂ ਖੜੇ ਵੇਖੀ ਜਾਂਦੇ ਆ ਜਿਵੇਂ ਆਪਾਂ ਤੁਸੀਂ ਖਬਰ ਕਰ ਰਹੇ ਹੋ ਨਾ ਤੇ ਮੈਂ ਬੋਲ ਰਿਹਾ, ਤੇ ਤੀਜਾ ਬੰਦਾ ਖੜਾ ਵੇਖੀ ਜਾਂਦਾ ਹੋਵੇ ਯਾਰ ਇਹ ਗੱਲਬਾਤ ਉੱਥੇ ਖੜ ਕੇ ਵੇਂਦਾ ਹੋਵੇ ਕੈਮਰੇ ਤੋਂ ਪਿਛਲੇ ਪਾਸੇ। ਉਹ ਤਰੀਕਾ ਮਤਲਬ ਭਗਵੰਤ ਸਿੰਘ ਮਾਨ ਜਿਵੇਂ ਮੁੱਖ ਮੰਤਰੀ ਹੁੰਦੇ ਹੀ ਨਹੀਂ। ਇਹ ਗੱਲ ਕੋਈ ਪਹਿਲੀ ਵਾਰੀ ਨਹੀਂ ਹੋਈ। ਜਦੋਂ ਜਿਹੜੇ ਬੰਦੇ ਆਪਾਂ ਪਹਿਲਾਂ ਵੀ ਕਈ ਵਾਰ ਇੰਟਰਵਿਊਜ਼ ਦੇ ਵਿੱਚ ਆਖਿਆ ਕਿ ਜਿਹੜੇ ਬੰਦਿਆਂ ਨੂੰ ਦਿੱਲੀ ਵਾਲਿਆਂ ਨੇ ਨਕਾਰਤਾ, ਦਿੱਲੀ ਵਾਲਿਆਂ ਨੇ ਦੇਖ ਲਿਆ ਕਿ ਇਹਨਾਂ ਦੀ ਨੀਅਤ ਤੇ ਨੀਤੀ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ, ਉਹ ਬੰਦੇ ਜਿਹੜੇ ਅੱਜ ਚੱਕ ਕੇ ਸਿਸੋਦੀਆ ਵਰਗੇ ਪੰਜਾਬ ਇੰਚਾਰਜ ਲਾਉਣੇ, ਸਾਰੇ ਦੀ ਸਾਰੀ ਵਾਗਡੋਰ ਜਿਹੜੀ ਹੈ ਮੁੱਖ ਮੰਤਰੀ ਦੇ ਜਿਹੜੇ ਸਾਰੇ ਕੰਮ ਹੈ ਉਹ ਸਾਰੇ ਅਰਵਿੰਦ ਕੇਜਰੀਵਾਲ ਨੂੰ ਸੌਂਪਦੇ ਨੇ। ਠੀਕ ਆ, ਪਾਰਟੀ ਮੁਖੀ ਹੁੰਦੇ ਆ, ਕਾਂਗਰਸ ਦੇ ਕਿਹੜਾ ਹੈ ਨਹੀਂ ਕਿ ਦਿੱਲੀ ਦੇ ਵਿੱਚ, ਅਕਾਲੀ ਦਲ ਦੇ ਕਿਹੜਾ ਭਾਜਪਾ ਨਾਲ ਗੱਠਜੋੜ ਹੈ ਨਹੀਂ ਸੀ, ਹੋਰ ਪਾਰਟੀਆਂ ਦੇ ਕਿਹੜਾ ਹਾਈ ਕਮਾਂਡ ਦਿੱਲੀ ਬੈਠੀ ਨਹੀਂ। ਪਰ ਆ ਪਹਿਲੀ ਵਾਰੀ ਵੇਖਿਆ ਵੀ ਇੱਕ ਬੰਦਾ ਜਿਹੜਾ ਹੈਗਾ ਧੁਰ ਤੋਂ ਹੀ ਨਕਾਰਤਾ ਜੋ ਦਿੱਲੀ ਵਾਲਿਆਂ ਨੇ, ਤੇ ਉਦੋਂ ਬਾਅਦ ਦੇ ਵਿੱਚ ਆ ਕੇ ਪੰਜਾਬ ਦੇ ਉੱਤੇ ਆਪਦਾ ਚੰਮ ਦੀਆਂ ਚਲਾਈ ਜਾਂਦੇ ਆ। ਤੇ ਬਾਨਵੇਂ ਸੀ, ਬਾਨਵੇਂ ਤੋਂ ਹੁਣ ਤਰਾਨਵੇਂ ਚੁਰਾਨਵੇਂ ਹੋ ਗਏ ਤੇ ਚੂੰ ਤੱਕ ਨਹੀਂ ਕਰਦਾ ਕੋਈ। ਇਹੀ ਗੱਲਾਂ ਲੋਕ ਕਰਦੇ ਹੁੰਦੇ ਸੀ ਕਿ ਯਾਰ ਇਹ ਸ- ਪਹਿ- ਪਹਿਲਾਂ ਤਾਂ ਬਦਲਾਅ ਕਿ ਕਰ ਲਈਏ, ਜੇ ਪਝੱਤਰ ਸਾਲਾਂ ਚ ਅਕਾਲੀਆਂ ਕਾਂਗਰਸੀਆਂ ਨੇ ਕੁਝ ਨਹੀਂ ਕੀਤਾ ਤਾਂ ਇਹ ਆਮ ਘਰਾਂ ਚ ਉੱਠੇ ਹੋਏ ਆ, ਬਹੁਤ ਕੁਝ ਕਰਨਗੇ। ਤੇ ਵਾਕਈ ਆਮ ਘਰਾਂ ਚ ਉੱਠ ਕੇ ਕੀਤਾ ਬਹੁਤ ਕੁਝ, ਪਰ ਕੀਤਾ ਆਪਣੇ ਘਰਾਂ ਵਾਸਤੇ। ਠੀਕ ਹੈ, ਸੈਂਕੜੇ ਕਰੋੜਾਂ ਦੀਆਂ ਪ੍ਰਾਪਰਟੀਆਂ ਖੜੀਆਂ ਕਰ ਲਈਆਂ, ਮਤਲਬ ਨੀਤ ਇੰਨੀ ਕੁ ਮਾੜੀ ਕਰ ਲਈ। ਠੀਕ ਹੈ, ਕਹਿ ਦਿੰਦੇ ਆ ਕਿ ਭਗਵੰਤ ਸਿੰਘ ਮਾਨ ਜਿਹੜੇ ਆ ਵੀ ਉਹਨਾਂ ਦੀ ਨੀਤ ਸਾਫ਼ ਹੈ। ਯਾਰ ਜੇ ਮੁਖੀ ਦੀ ਨੀਤ ਸਾਫ਼ ਹੈ ਤੇ ਜਿਹੜੇ ਥੱਲੇ ਬਾਨਵੇਂ ਤਰਾਨਵੇਂ ਹੋਰ ਚੁਣੇ ਹੋਏ ਆ, ਫਿਰ ਉਹਨਾਂ ਦੀ ਨੀਤ ਦੇ ਵਿੱਚ ਸੁਧਾਰ ਕਿਉਂ ਨਹੀਂ ਕਰਦਾ? ਤੁਸੀਂ ਦੇਖਿਆ ਜਿਹੜੀ ਆਹ ਕੱਲ ਦੀ ਵੀਡੀਓ ਦੀ ਗੱਲ ਕਰ ਰਹੇ ਹਾਂ, ਜਿੱਥੇ ਅਰਵਿੰਦ ਕੇਜਰੀਵਾਲ ਨੂੰ ਇੱਕ ਨਕਸ਼ਾ ਸਮਝਾਇਆ ਜਾ ਰਿਹਾ ਬੋਰਡ ਤੇ ਲਾ ਕੇ, ਮਾਨ ਸਾਹਿਬ ਦੇ ਪੱਗ ਐ ਬੰਨੀ ਹੋਈ ਹੈ ਜਿਵੇਂ ਕਿਤੇ ਲਾਹ ਕੇ ਰੱਖੀ ਹੋਈ ਪੱਗ ਨਾ ਤੇ ਕਾਹਲੀ 'ਚ ਭੱਜੇ ਜਾਂਦੇ ਬੰਦੇ ਨੇ ਸਿਰ ਤੇ ਰੱਖ ਲਈ ਹੁੰਦੀ ਹੈ। ਆਮ ਤੁਸੀਂ ਉਦੋਂ ਪਹਿਲਾਂ ਵਾਲੀਆਂ, ਜਦੋਂ ਤੱਕ ਕੇਜਰੀਵਾਲ ਵਰਗੇ ਦੀ ਪੰਜਾਬ 'ਚ ਐਂਟਰੀ ਨਹੀਂ ਹੋਈ ਸੀ ਨਾ, ਉਦੋਂ ਦੀਆਂ ਤੁਸੀਂ ਦੇਖੋ ਭਗਵੰਤ ਸਿੰਘ ਮਾਨ ਦੀਆਂ ਅ, ਕਦੇ ਚੁੱਕ ਕੇ ਸਪੀਚਾਂ ਦੇਖੋ, ਕਦੇ ਵੀਡੀਓਜ਼ ਦੇਖੋ ਉਹਨਾਂ ਦੀਆਂ ਵੀ, ਮਤਲਬ ਜਿਵੇਂ ਇੱਕ ਸਪੈਸ਼ਲਿਸਟ ਤੋਂ ਪੱਗ ਬਣਵਾਈ ਹੁੰਦੀ ਹੈ ਆਪ ਬੰਨਣ ਦੀ ਬਜਾਏ ਨਾ, ਜਿਵੇਂ ਵਿਆਹ ਦੇ ਵਿੱਚ ਆਪਾਂ ਸੱਦ ਲੈਂਦੇ ਆ ਹੇਅਰ ਸਲੂਨ ਵਾਲੇ ਨੂੰ ਜੇ ਮੁੰਡੇ ਨੇ ਵਾਲ ਵੂਲ ਟੇਢੇ ਵਿੰਗੇ ਕਰਨੇ ਹੋਣ, ਤੇ ਪੱਗ ਵਾਲੇ ਸਪੈਸ਼ਲ ਜਿਹੜੇ ਬੰਦੇ ਸਿਖਾਉਂਦੇ ਆ ਪੱਗ ਬੰਨ੍ਹਣੀ, ਉਹ ਬੁਲਾਉਣੇ ਆ ਕਿ ਯਾਰ ਬਹੁਤ ਸੋਹਣੀ ਪੱਗ ਬੰਨ੍ਹਦੇ, ਮੁੰਡੇ ਨੇ ਵਿਆਹੁਣ ਵਾਸਤੇ ਜਾਣਾ। ਹਰ ਵਾਰੀ ਭਗਵੰਤ ਸਿੰਘ ਮਾਨ ਦੇ ਕਦੇ ਪਿਛਲੀਆਂ ਸਪੀਚਾਂ ਦੇਖੋ, ਉਹ ਪੱਗ ਇਸ ਤਰ੍ਹਾਂ ਬੰਨੀ ਹੁੰਦੀ ਜਿਵੇਂ ਇੱਕ ਜਾਣ ਤੋਂ ਪਹਿਲਾਂ ਫੰਕਸ਼ਨ ਦੇ ਵਿੱਚ ਇੱਕ ਸਪੈਸ਼ਲ ਬੰਦੇ ਨੇ ਪੂਰਾ ਟਾਈਮ ਲਾ ਕੇ ਪੱਗ ਬੰਨ੍ਹ ਕੇ ਦਿੱਤੀ। ਕੱਲ ਵਾਲੇ ਕੱਲ ਵਾਲੀ ਵੀਡੀਓ ਦੇ ਵਿੱਚ ਜਾਂ ਪਰਸੋਂ ਵਾਲੀ ਜੋ ਵੀ ਹੈ, ਕੱਲ ਜਾਂ ਪਰਸੋਂ ਦੀ, ਉਹਦੇ ਵਿੱਚ ਭਗਵੰਤ ਸਿੰਘ ਮਾਨ, ਤੁਸੀਂ ਮੈਂ ਤੁਹਾਨੂੰ ਕਹੋ ਤੇ ਤੁਹਾਡੇ ਕੋਲ ਆਪਣੇ ਕੋਲ ਫੋਟੋਜ਼ ਪਈਆਂ ਹੋਣਗੀਆਂ, ਵੀਡੀਓ ਪਈਆਂ ਹੋਣਗੀਆਂ, ਉਹ 'ਚ ਐਂ ਪੱਗ ਹੈ ਜਿਵੇਂ ਭੱਜੇ ਜਾਂਦੇ ਨੇ ਚੁੱਕ ਕੇ ਸਿਰ ਤੇ ਰੱਖ ਲਈ ਹੁੰਦੀ ਹੈ। ਇਹ ਜਿਹੜੀਆਂ ਚੀਜ਼ਾਂ ਨਾ, ਇਹ ਪੰਜਾਬ ਨੂੰ ਅਸਲ ਦੇ ਵਿੱਚ ਪਿੱਛੇ ਲਿਜਾ ਰਹੀਆਂ। ਆਪਣਾ ਉਹਦਾ ਉਹ ਕੁੜਤੇ ਪਜਾਮੇ ਵਾਲੇ ਦਾ, ਇੱਕ ਐਡੇ ਵੱਡੇ ਵਪਾਰੀ ਦਾ ਕਤਲ ਹੋ ਜਾਣਾ ਸ਼ਰੇਆਮ ਦਿਨ ਦਿਹਾੜੇ, ਆਪਣੇ ਕਿਸੇ ਕੰਮ ਜਾਣਾ ਤੇ ਕਹਿੰਦੇ ਬਾਹਰ ਖੜਾ ਗੋਲੀ ਮਾਰ ਦੇਣੀ। ਫਿਰ ਉਸ ਤੋਂ ਬਾਅਦ ਦੇ ਵਿੱਚ ਲੁਧਿਆਣੇ ਵਾਲੀ ਗੱਲ ਜਿਹੜੀ ਤੁਸੀਂ ਕੀਤੀ ਹੈ ਕਿ ਯਾਰ ਇੱਕ ਪ੍ਰਵਾਸੀ ਨੇ ਆਉਣਾ, ਉਹਦੇ ਪਿੱਛੇ ਕਹਿੰਦੇ ਇੱਕ ਸਿਕਿਉਰਿਟੀ ਗਾਰਡ ਬੈਠਾ, ਲਾਸ਼ ਬੋਰੀ ਦੇ ਵਿੱਚ ਪਾ ਕੇ ਲਿਆਏ ਹੈ। ਕਤਲ ਕਿਵੇਂ ਕੀਤਾ, ਕਿਉਂ ਕੀਤਾ, ਕਿਹੜੇ ਹਾਲਾਤਾਂ 'ਚ ਕੀਤਾ, ਉਹ ਛੱਡੋ ਤੁਸੀਂ। ਆਪਾਂ ਇੱਥੇ ਹੁਣ ਮੇਰੇ ਘਰ ਦੇ ਵਿੱਚ ਆਪਾਂ ਅੰਦਰ ਕੀ ਕਰੀ ਜਾਂਦੇ ਕਿਸੇ ਨੂੰ ਕੁਝ ਨਹੀਂ ਪਤਾ, ਪਰ ਇੱਕ ਲਾਸ਼ ਬੋਰੀ ਦੇ ਵਿੱਚ ਪਾ ਕੇ ਲੋਕਾਂ ਦੇ ਹੌਸਲੇ ਨੇ ਬੁਲੰਦ ਹੋ ਜਾਣੇ ਕਿ ਯਾਰ ਇਹਨੂੰ ਲਿਜਾ ਕੇ ਭਰੇ ਬਾਜ਼ਾਰ 'ਚ ਸੁੱਟ ਆਉਣੇ ਆ, ਤੇ ਉਹ ਗੱਲ ਨੋਟ ਹੋ ਜਾਣੀ। ਨੋਟ ਹੋਣ ਤੋਂ ਬਾਅਦ ਚਲੋ ਕਿਤੇ ਨਾ ਕਿਤੇ ਤਾਂ ਗਲਤੀ ਉਹਨਾਂ ਲੋਕਾਂ ਦੀ ਵੀ ਰਹੀ ਜਿਹਨਾਂ ਨੂੰ ਪਤਾ ਲੱਗ ਗਿਆ ਸੀਗਾ ਬੋਰੀ 'ਚ ਲੱਤ ਮਾਰਿਆ ਕਿ ਯਾਰ ਇਹਦੇ ਵਿੱਚ ਕੂੜਾ ਤਾਂ ਹੈ ਨਹੀਂ, ਨਾ ਅੰਬ ਹੈ, ਤੇ ਉਹ ਆਖਰ ਮੋਟਰਸਾਈਕਲ ਤੇ ਸੀ, ਬੰਦੇ ਇਕੱਠੇ ਹੋਏ ਸੀ, ਇੱਕ ਵਾਰੀ ਉਹਦੀ ਬਾਂਹ ਫੜ ਲੈਣੀ ਚਾਹੀਦੀ ਸੀ। ਤੇ ਕਹਿੰਦੇ ਪੁਲਿਸ ਜਿਹੜੀ ਆ ਨਾ, ਆਪਾਂ ਅਕਸਰ ਗੱਲ ਕਰਦੇ ਆ, ਜਦੋਂ ਚਲਾਨ ਕੱਟਣੇ ਹੋਣ, ਠੀਕ ਹੈ, ਚਲਾਨ ਦਾ ਬਹਾਨਾ ਬਣਾਉਣਾ ਹੋਵੇ, ਤਾਂ ਜਿਹੜੀਆਂ ਚੀਜ਼ਾਂ ਮੰਨ ਕੇ ਚੱਲੋਗੇ ਪਤਾ ਨਹੀਂ ਸੈਂਕੜੇ ਪੁਆਇੰਟ ਹੁੰਦੇ ਆ ਚਲਾਨ ਦੇ, ਤੇ ਉਹਨਾਂ ਦੇ ਵਿੱਚੋਂ ਕੋਈ ਨਾ ਕੋਈ ਪੁਆਇੰਟ ਕੱਢ ਕੇ ਪੁਲਿਸ ਕਹਿੰਦੀ ਨੇ ਇਸ ਦੇ ਵਿੱਚ ਤਾਂ ਹੋਊਗਾ ਹੀ ਹੋਊਗਾ ਤੇਰਾ। ਨਾਕਾਬੰਦੀ ਕੀਤੀ ਜਾਂਦੀ ਹੈ, ਕਾਰਾਂ ਦੀ ਤਲਾਸ਼ੀ ਲਈ ਜਾਂਦੀ ਹੈ। ਮੈਂ ਨਹੀਂ ਕਹਿੰਦਾ ਲੱਖਾਂ ਨਹੀਂ ਕਰੋੜਾਂ ਵਹੀਕਲ ਹੈ ਪੰਜਾਬ ਦੇ ਵਿੱਚ, ਕੱਲੇ ਕੱਲੇ ਵਹੀਕਲ ਦੀ ਚੈਕਿੰਗ ਪੁਲਿਸ ਦੇ ਵੱਸ ਦਾ ਕੰਮ ਨਹੀਂ, ਪਰ ਆਹ ਚੀਜ਼ਾਂ ਹੋ ਜਾਣੀਆਂ, ਹੌਸਲੇ ਨੇ ਬੁਲੰਦ ਹੋ ਜਾਣੇ। ਫਿਰ ਉਹ ਦੱਸਦੇ ਆ ਨਾ ਬੰਦੇ ਜਿਹੜੇ ਉੱਥੇ ਬੋਲ ਰਹੇ, ਜਿਹੜੇ ਵੀ ਚੈਨਲਾਂ ਤੇ, ਜਿਨ੍ਹਾਂ ਨੇ ਕਿਹਾ ਕਿ ਅਸੀਂ ਵੇਖਿਆ ਕਿ ਉਹ ਬੰਦੇ ਨੇ ਬੋਰੀ ਸਿੱਟੀ, ਅਸੀਂ ਲੱਤ ਮਾਰ ਕੇ ਦੇਖਿਆ, ਫਿਰ ਉਹਨੂੰ ਜੋ ਅਸੀਂ ਕਿਹਾ ਵੀ ਇਹ ਕੀ, ਉਹ ਇੱਕਦਮ ਘਬਰਾ ਗਿਆ, ਤੇ ਜਦੋਂ ਉਹਨੂੰ ਅਸੀਂ ਧਿਆਨ ਦਿੱਤਾ ਬੋਰੀ ਵੱਲ ਤੇ ਉਹ ਭੱਜ ਗਿਆ। ਹੁਣ ਆਹ ਬਹੁਤ ਵੱਡੀਆਂ ਚੀਜ਼ਾਂ ਕਿ ਪੁਲਿਸ ਨੂੰ ਜੇ ਕਾਲਜ ਪੁਲਿਸ ਉੱਥੇ ਲੁਧਿਆਣੇ ਦੇ ਵਿੱਚ ਆਰਤੀ ਚੌਂਕ ਦੇ ਨੇੜੇ ਪੁਲਿਸ ਹੈ ਨਹੀਂ, ਤਾਂ ਫਿਰ ਪੁਲਿਸ ਹੈ ਕਿੱਥੇ ਹੈ? ਤੇ ਜੇ ਆਰਤੀ ਚੌਂਕ ਦੇ ਨੇੜੇ ਪੁਲਿਸ ਹੈਗੀ ਹੈ ਤਾਂ ਫਿਰ ਪੁਲਿਸ ਨੂੰ ਆਉਣ ਦੇ ਵਿੱਚ ਇੰਨੀ ਦੇਰੀ ਕਿੰਨੀ ਕੁ ਹੋਈ ਹੋ, ਜਾਂ ਫਿਰ ਉਹਨਾਂ ਨੇ ਦੇਰੀ ਕੀਤੀ। ਪਰ ਇਹ ਚੀਜ਼ਾਂ ਜਿਹੜੀਆਂ ਨਾ ਜੀ,
ਉੱਥੇ ਜਸਵਿੰਦਰ ਜੀ ਇੱਕ ਦੱਸਿਆ ਜਾ ਰਿਹਾ ਸੀ ਕਿ ਇੱਕ ਐਮਐਲਏ ਦੀ ਕੋਠੀ ਵੀ ਦੱਸਦੇ ਸੀ ਬਿਲਕੁਲ ਨੇੜੇ ਹੀ ਆ।
ਮੈਂ ਕਹਿੰਦਾ ਜੀ ਹੁਣੇ ਜਿਹੜੇ ਲੇਟੈਸਟ ਦੇ ਜਿੱਤੇ ਆ, ਜਿਹੜੇ ਉਹ ਕਰਤਾਰ ਸਿੰਘ ਸਰਾਭਾ ਬਾਰੇ ਕਹਿ ਰਹੇ ਸੀ ਨਾ ਸਪੀਚ ਦੇ ਵਿੱਚ, ਦਿੱਲੀ ਬਾਈ ਇਲੈਕਸ਼ਨ ਦੇ, ਸੌਰੀ ਆਪਣਾ ਲੁਧਿਆਣੇ ਬਾਈ ਇਲੈਕਸ਼ਨ ਦੇ ਵਿੱਚ ਜਿਹੜਾ ਆਪਣਾ ਹੁਣੇ ਹੋਈ ਆ ਜਿਮਨੀ ਚੋਣ, ਉਹਦੇ ਵਿੱਚ ਉਹ ਕਹਿ ਰਹੇ ਸੀ ਇਹਨਾਂ ਦੇ ਕੈਂਡੀਡੇਟ ਜਿਹੜੇ ਰਾਜ ਸਭਾ ਦੇ ਵਿੱਚੋਂ ਮੋੜ ਕੇ ਲਿਆ ਕੇ ਤੇ ਐਮਐਲਏ ਜਿਤਾਏ ਇਹਨਾਂ ਨੇ, ਉਹ ਉੱਥੇ ਇੱਕ ਸਟੇਜ ਤੇ ਕਹਿ ਰਹੇ ਆ ਕਿ ਸਾਡੇ ਜਿਹੜੇ ਹੈਗੇ ਹੁੰਦੇ ਉਹ ਹੁੰਦੇ ਸੀ ਸਰਾਭਾ ਸਿੰਘ, ਠੀਕ ਹੈ। ਜਿਹੜੇ ਬੰਦੇ ਨੂੰ ਇਹ ਨਹੀਂ ਪਤਾ ਕਿ ਯਾਰ ਕਰਤਾਰ ਸਿੰਘ ਸਰਾਭਾ ਕੋਈ ਪੰਜਾਬ ਦਾ ਨੌਜਵਾਨ ਸ਼ਹੀਦ ਵੀ ਹੋਇਆ, ਤੇ ਉਹ ਕਹਿੰਦਾ ਸਾਡੇ ਹੈਗੇ ਜਿਹੜੇ ਇੱਕ ਹੁੰਦੇ ਸੀ ਸਰਾਭਾ ਸਿੰਘ, ਫਿਰ ਝਾਕਦਾ ਤੇ ਮਗਰ ਆਪਣੇ ਖੜੇ ਆ।
ਕੁਲਦੀਪ ਸਿੰਘ ਧਾਲੀਵਾਲ, ਤੇ ਉਹ ਵੀ ਖੜਾ ਦੰਦੀਆਂ ਘੁੱਟੀ ਜਾਂਦਾ। ਯਾਰ ਜਿਹੜੇ ਬੰਦੇ ਨੂੰ ਇਹੀ ਨਹੀਂ ਪਤਾ ਕਿ ਸਾਡੇ ਪੰਜਾਬ ਦੇ ਸ਼ਹੀਦ ਕੌਣ ਹੈ, ਗਿਣਤੀ ਦੇ ਆ ਨਾ। ਮੈਂ ਕਹਿੰਦਾ ਜੇ ਨੌਜਵਾਨਾਂ ਦੇ ਵਿੱਚੋਂ ਆਪਾਂ ਨਾਂ ਲੈ ਲਈਏ ਤਾਂ ਸ਼ਹੀਦ ਆਜ਼ਮ ਕਰਤਾਰ ਸਿੰਘ ਸਰਾਭਾ, ਸ਼ਹੀਦ ਆਜ਼ਮ ਊਧਮ ਸਿੰਘ, ਭਗਤ ਸਰਦਾਰ ਭਗਤ ਸਿੰਘ, ਠੀਕ ਹੈ। ਉਹਨਾਂ ਦੇ ਪਿੱਛੇ ਜਿੰਨੀ ਮਰਜ਼ੀ ਲੰਮੀ ਲਿਸਟ ਕਰ ਲਓ ਤੁਸੀਂ, ਗੁਰੂਆਂ ਨੂੰ ਛੱਡ ਦਿਓ, ਸਾਡੇ ਯੋਧਿਆਂ ਨੂੰ ਛੱਡ ਦਿਓ, ਸਾਡੇ ਬਾਕੀ ਸ਼ਹੀਦਾਂ ਨੂੰ ਗੁਰੂਆਂ ਦੇ ਵਿੱਚੋਂ ਛੱਡ ਦਿਓ, ਤਾਂ ਇਹਨਾਂ ਦੇ ਵਿੱਚੋਂ ਤਿੰਨ ਨਾਂ ਇਹ ਹੈਗੇ ਨਾ। ਜਿਹੜੇ ਬੰਦੇ ਨੂੰ ਇਹੀ ਨਹੀਂ ਪਤਾ ਕਿ ਯਾਰ ਕਰਤਾਰ ਸਿੰਘ ਸਰਾਭਾ ਸੀ ਤੇ ਉਹਦੇ ਨਾਂ ਤੇ ਮਾਰਕੀਟ ਦਾ ਨਾਂ ਰੱਖਣ ਨੂੰ ਆਖਿਆ ਜਾ ਰਿਹਾ, ਉਹ ਐਮਐਲਏ ਜਿਹੜਾ ਹੁਣ ਐਮਐਲਏ ਨਵਾਂ ਬਣਾ, ਉਹਦੀ ਕੋਠੀ ਆ ਉੱਥੇ, ਉਹਦੀ ਕੋਠੀ ਦੇ ਨੇੜੇ ਕਿਸੇ ਨੇ ਇਹ ਵਾਰਦਾਤ ਕਰ ਜਾਣੀ। ਸਭ ਤੋਂ ਵੱਡੀ ਤਰਾਸਦੀ ਪਤਾ ਕੀ ਹੈ ਰਾਜਾ? ਸਭ ਤੋਂ ਵੱਡੀ ਤਰਾਸਦੀ ਪਤਾ ਕੀ ਹੈ ਤਾਰਾ ਜੀ? ਸਭ ਤੋਂ ਵੱਡੀ ਤਰਾਸਦੀ ਹੈ ਕਿ ਪੰਜਾਬ ਦੇ ਵਿੱਚ ਜਿਹਦਾ ਜੀ ਕਰਦਾ ਨਾ, ਜਿਵੇਂ ਅਸੀਂ ਜਾ ਕੇ ਜੰਗਲ ਦੇ ਵਿੱਚ ਜਿੱਥੇ ਮਰਜ਼ੀ ਬੈਠ ਜਾਈਏ ਚੌਂਕੜਾ ਮਾਰ ਕੇ, ਪੰਜਾਬ 'ਚ ਕੋਈ ਮਰਜ਼ੀ ਬੰਦਾ ਆ ਕੇ ਜਿੱਥੇ ਮਰਜ਼ੀ ਪ੍ਰਾਪਰਟੀ ਖਰੀਦ ਕੇ ਜਿੱਥੇ ਮਰਜ਼ੀ ਆਪਣਾ ਆਧਾਰ ਕਾਰਡ ਬਣਵਾ ਲੈਂਦਾ, ਜਿੱਥੇ ਮਰਜ਼ੀ ਆਪਣੇ ਸਾਰੇ ਡਾਕੂਮੈਂਟ ਚੇਂਜ ਕਰ ਲੈਂਦਾ। ਅਸੀਂ ਮੱਧ ਪ੍ਰਦੇਸ਼ ਜਾਓ, ਸਾਨੂੰ ਐਂਟਰੀ ਨਹੀਂ ਮਿਲਦੀ। ਅਸੀਂ ਰਾਜਸਥਾਨ ਜਾਓ, ਸਾਨੂੰ ਐਂਟਰੀ ਨਹੀਂ ਮਿਲਦੀ। ਅਸੀਂ ਹਿਮਾਚਲ ਜਾਓ, ਸਾਨੂੰ ਐਂਟਰੀ ਨਹੀਂ ਮਿਲਦੀ। ਜੰਮੂ ਕਸ਼ਮੀਰ ਜਾਓ, ਸਾਨੂੰ ਐਂਟਰੀ ਨਹੀਂ ਮਿਲਦੀ। ਹਰ ਇੱਕ ਥਾਂ ਦੇ ਰੂਲ ਹੈ, ਕਾਇਦੇ ਕਾਨੂੰਨ ਹੈ ਕਿ ਤੁਸੀਂ ਸਾਡੀ ਇੱਥੇ ਜਗ੍ਹਾ ਤੁਸੀਂ ਇੱਕ ਇੰਚ ਵੀ ਖਰੀਦ ਸਕਦੇ ਹੋ ਕਿ ਨਹੀਂ। ਜੇ ਤੁਸੀਂ ਖਰੀਦਣਾ ਤਾਂ ਰੂਲ ਰੈਗੂਲੇਸ਼ਨ ਕੀ ਆ ਉਹਦਾ, ਠੀਕ ਹੈ। ਪੰਜਾਬ 'ਚ ਰੂਲ ਰੈਗੂਲੇਸ਼ਨ ਹੀ ਹੈ ਨਹੀਂ। ਜਿਵੇਂ ਸਭ ਕੁਝ ਅਵਾਰਾ ਹੋ ਗਿਆ ਹੁੰਦਾ, ਸਰਕਾਰ ਜਿਹੜੀ ਬਣਦੀ ਆ ਆਉਂਦਿਆਂ ਸਾਰ ਹਰੇਕ ਸਰਕਾਰ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਵੀ ਪੰਜ ਸਾਲ ਆ ਗਏ, ਲੁੱਟ ਲਓ ਜਿੰਨਾ ਲੁੱਟਿਆ ਜਾਂਦਾ, ਠੀਕ ਹੈ। ਹੁਣ ਤੁਸੀਂ ਇੱਕ ਹੋਰ ਚੀਜ਼ ਦੇਖੋ, ਤੁਸੀਂ ਨੋਟ ਕੀਤੀ ਇਹ ਕਿ ਪੰਜਾਬ ਦੇ ਵਿੱਚ ਜਿਹੜਾ ਉਹ ਸਮਾਰਟ ਸਿਟੀ ਬਣਾਉਣ ਦੇ ਨਾਂ ਤੇ ਪਹਿਲਾਂ ਤਾਂ ਭਾਰਤਮਾਲਾ ਪ੍ਰੋਜੈਕਟ ਲੰਘਿਆ, ਭਾਰਤਮਾਲਾ ਪ੍ਰੋਜੈਕਟ ਲੰਘਿਆ ਤਾਂ ਉਹਦੇ ਵਿੱਚ ਕੀ ਕੀਤਾ ਜਾ ਸਕਦਾ ਸੀ? ਹਜ਼ਾਰਾਂ ਏਕੜ ਜਿਹੜੀ ਜ਼ਮੀਨ ਆਈ ਹੈ, ਉਹ ਉਹਨੂੰ ਇੱਕ ਕੰਧ ਕੱਢਤੀ, ਇੱਕ ਬੇਸ ਬਣਾਤਾ ਉਹਦਾ। ਇਹ ਵੀ ਹੋ ਸਕਦਾ ਸੀ ਨਾ। ਇੰਨੀ ਮਿੱਟੀ ਤੁਸੀਂ ਜਿਹੜੀ ਆ ਪਤਾ ਨਹੀਂ ਕਿੱਥੋਂ ਕਰੋੜਾਂ ਟਰੱਕ ਮਿੱਟੀ ਦੇ ਜਿਹੜੇ ਉਹ ਉਹਦੇ ਵਿੱਚ ਇਕੱਲੇ ਪੰਜਾਬ ਦੇ ਵਿੱਚ ਲਿਆ ਕੇ ਪਾਓਗੇ, ਜਿਹੜੀ ਘੱਟੋ ਘੱਟ ਵੀਹ ਵੀਹ ਫੁੱਟ ਉੱਚੀ ਆਮ ਧਰਤੀ ਦੇ ਬੇਸ ਨਾਲੋਂ ਜਾਣੀ ਹੈ। ਹੋ ਨਹੀਂ ਸਕਦਾ ਸੀ ਕਿ ਤੁਹਾਡੇ ਇੰਜੀਨੀਅਰ ਉਹਨੂੰ ਪਿੱਲਰਾਂ ਤੇ ਲੈ ਕੇ ਜਾਂਦੇ? ਇੱਕ ਕਿਸਾਨ ਦੇ ਜ਼ਮੀਨ ਦੇ ਵਿੱਚ, ਇੱਕ ਉਹਦੇ ਖੇਤ ਦੇ ਵਿੱਚੋਂ ਦੀ ਇੱਕ ਚਾਰ ਕਿੱਲਿਆਂ, ਤਿੰਨ ਕਿੱਲਿਆਂ, ਪੰਜ ਕਿੱਲਿਆਂ ਵਾਲੇ ਦੇ ਜਾਂ ਦਸ ਕਿੱਲੇ, ਵੀਹ ਕਿੱਲਿਆਂ ਵਾਲੇ ਦੇ ਇੱਕ ਪੈਲੀ ਦੇ ਵਿਚਾਲ ਦੀ ਉਹ ਟੱਪ ਗਈ, ਉਹਦੀ ਪੈਲੀ ਦੇ ਵਿੱਚ ਤੁਸੀਂ ਕੰਧ ਖੜੀ ਕਰਤੀ, ਅੱਧਾ ਇੱਧਰ ਵੰਡਿਆ ਗਿਆ, ਅੱਧਾ ਇੱਧਰ ਵੰਡਿਆ ਗਿਆ। ਜਾਂ ਕਈ ਵਾਰੀ ਕੀ ਹੋਇਆ ਕਿ ਹੈ ਹੀ ਦੋ ਤਿੰਨ ਕਿੱਲੇ ਹੈ, ਚਾਰ ਕਨਾਲਾਂ ਵੇਚਦੀ, ਛੇ ਕਨਾਲਾਂ ਵੇਚਦੀ, ਉਹ ਸੜਕ ਲੰਘ ਗਈ ਤੇ ਬਾਕੀ ਜਿਹੜਾ ਕਿੱਲਾ ਸਵਾ ਕਿੱਲਾ ਰਹਿ ਗਿਆ ਉਹਦੇ ਵਿੱਚੋਂ ਦੋ ਕਨਾਲਾਂ ਉੱਧਰ ਹੈ ਤੇ ਅੱਠ ਕਨਾਲਾਂ ਇੱਧਰ, ਬੰਦਾ ਕੀ ਕਰੂਗਾ? ਹੋ ਨਹੀਂ ਸਕਦਾ ਸੀ ਕਿ ਉਹ ਸੜਕ ਪਿੱਲਰਾਂ ਤੇ ਲਿਜਾਈ ਜਾਂਦੀ? ਡੱਲੇਵਾਲ ਸਾਹਿਬ ਵੀ ਬੋਲ ਰਹੇ ਸੀ, ਅੱਜ ਮੈਂ ਸੁਣ ਰਿਹਾ ਸੀਗਾ, ਜਗਜੀਤ ਸਿੰਘ ਡੱਲੇਵਾਲ ਸਾਹਿਬ ਉਹ ਬੋਲ ਰਹੇ ਸੀਗੇ ਕਿ ਕਹਿੰਦੇ ਇਹ ਸੜਕ ਪਿੱਲਰਾਂ ਤੇ ਜਾ ਨਹੀਂ ਸਕਦੀ ਸੀ। ਫਿਰ ਲੈਂਡ ਪੂਲਿੰਗ ਜਿਹੜੀ ਹੈ, ਕਹਿੰਦੇ ਲੈਂਡ ਪੂਲਿੰਗ ਦੇ ਅਧੀਨ ਜਿਹੜੀ ਉਹ ਜਗ੍ਹਾ ਖਰੀਦੀ ਜਾਣੀ। ਜਿਵੇਂ ਲੁਧਿਆਣੇ ਦੇ ਵਿੱਚ ਪਹਿਲਾਂ ਕਿਹਾ ਸੀ ਨਾ ਕਿ ਚੌਵੀ ਹਜ਼ਾਰ ਏਕੜ, ਤੇ ਉਸ ਤੋਂ ਬਿਨਾਂ ਪੰਜਾਬ ਦੇ ਵਿੱਚ ਹੋਰ ਤਕਰੀਬਨ ਬਣਦੀ ਸੀ ਪੰਜਾਹ ਹਜ਼ਾਰ ਏਕੜ ਤੋਂ ਵੱਧ। ਪੰਜਾਹ ਹਜ਼ਾਰ ਏਕੜ ਤੋਂ ਵੱਧ ਵੀ ਮੈਨੂੰ ਇੱਕ ਥੋੜੇ ਦਿਨ ਪਹਿਲਾਂ ਇੱਕ ਮਿੱਤਰ ਦੀ ਕਾਲ ਆਈ ਸੀ ਲੁਧਿਆਣੇ ਤੋਂ, ਉਹ ਕਹਿੰਦਾ ਚੌਵੀ ਹਜ਼ਾਰ ਏਕੜ ਹੀ ਧਿਆਨ ਦੇ ਵਿੱਚ ਆਈ ਹੈ ਹਾਲੇ ਲੋਕਾਂ ਦੇ। ਲੁਧਿਆਣੇ ਜ਼ਿਲ੍ਹੇ ਦੇ ਵਿੱਚ ਹੀ ਵੀਹ ਹਜ਼ਾਰ ਏਕੜ ਹੋਰ ਐਕਵਾਇਰ ਕਰਨ ਦਾ ਕਹਤਾ ਉਸੇ ਲੈਂਡ ਪੂਲਿੰਗ ਦੇ ਵਿੱਚ ਜਾਂ ਉਸੇ ਜੋ ਸਮਾਰਟ ਸਿਟੀਆਂ ਵਗੈਰਾ ਬਣਨੀਆਂ ਨਾ, ਚਾਹੇ ਉਹ ਆਪਣਾ ਕੀ ਕਹਿੰਦੇ ਆ ਇਹਦੀ ਗਲਾਡਾ ਦੀ ਹੋ ਗਈ, ਚਾਹੇ ਪੁੱਡਾ ਦੀ ਹੋ ਗਈ, ਚਾਹੇ ਹੋਰ ਕਿਸੇ ਦੀ ਹੋ ਗਈ। ਮੈਨੂੰ ਇੱਕ ਗੱਲ ਦੱਸੋ, ਪੰਜਾਬ ਐਡਾ ਕਿੱਡਾ ਕੁ ਪੰਜਾਬ ਹੈ, ਮਹਾਰਾਸ਼ਟਰ ਹੈ, ਇਹ ਮੁੰਬਈ ਹੈ ਵੀ ਇਹਦੇ ਵਿੱਚ ਪੰਜਾਹ ਹਜ਼ਾਰ ਏਕੜ ਦੇ ਵਿੱਚ ਸਮਾਰਟ ਸਿਟੀਆਂ ਬਣਾ ਦਿਓਗੇ ਤੁਸੀਂ ਤੇ ਲੋਕ ਆ ਕੇ ਰਹਿਣਾ ਸ਼ੁਰੂ ਕਰ ਦੇਣਗੇ। ਇੱਥੇ ਤਾਂ ਜਿਹੜੀਆਂ ਕਲੋਨੀਆਂ ਆ ਪਿੱਛੇ ਦਸ ਬਾਰਾਂ ਪੰਦਰਾਂ ਸਾਲ ਪਹਿਲਾਂ ਕੱਟੀਆਂ ਗਈਆਂ ਸੀ, ਜਿਹਦੇ ਵਿੱਚ ਪਲਾਟ ਜਿਹੜੇ ਇੱਕ ਵਾਰੀ ਡੀਲਰਾਂ ਨੇ ਇਧਰੋਂ ਇਧਰ ਇਧਰੋਂ ਇਧਰੋਂ ਕਰਕੇ ਸੋਨੇ ਦੇ ਭਾਅ ਵੇਚਤੇ ਸੀ ਤੇ ਅੱਜ ਉਹਨਾਂ ਨੂੰ ਕੋਈ ਮਿੱਟੀ ਦੇ ਭਾਅ ਚੁੱਕਣ ਨੂੰ ਤਿਆਰ ਨਹੀਂਗਾ। ਇੱਥੇ ਤਾਂ ਉਹ ਕਲੋਨੀਆਂ ਕਾਮਯਾਬ ਨਹੀਂ ਹੋਈਆਂ ਜਿਹੜੀਆਂ ਦੋ ਦੋ ਚਾਰ ਚਾਰ ਕਿੱਲਿਆਂ ਕੱਟੀਆਂ ਗਈਆਂ ਸੀ। ਚੌਵੀ ਚੌਵੀ ਹਜ਼ਾਰ ਏਕੜ ਦੇ ਵਿੱਚ ਤੁਸੀਂ ਕਲੋਨੀਆਂ ਕੱਟ ਕੇ ਕੀ ਕਰੋਗੇ? ਇਹਦੇ ਵਿੱਚ ਉਹੀ ਚੀਜ਼ ਹੈ। ਉਹ ਕਹਿੰਦੇ ਵੀ ਤਕਰੀਬਨ ਜਿਹੜਾ ਨਾ ਸੌ ਡੇਢ ਸੌ ਲੱਖ ਕਰੋੜ ਜਿਹੜਾ ਹੈਗਾ, ਠੀਕ ਹੈ, ਉਹ ਕਹਿੰਦੇ ਇਹਨਾਂ ਨੇ ਆਪ ਖਾਣਾ ਤਰੀਕੇ ਦੇ ਨਾਲ, ਸਰਕਾਰ ਨੇ, ਕੇਜਰੀਵਾਲ ਹੋਰਾਂ ਨੇ ਖਾਣਾ ਜਿਹੜੇ ਉੱਤੇ ਬੈਠੇ ਇਹਨਾਂ ਦੇ ਸਿਰ ਤੇ। ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ, ਸ੍ਰੀ ਅੰਮ੍ਰਿਤਸਰ ਸ੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ ਦੇ ਵਿੱਚ ਕੱਲ੍ਹ ਤੇ ਪਰਸੋਂ ਇਹੋ ਜਿਹੀਆਂ ਘਟਨਾਵਾਂ ਹੋਈਆਂ ਕਿ ਜਿੱਥੇ ਜ਼ਮੀਨਾਂ ਦੇ ਵਿੱਚੋਂ ਦੀ ਜਿਹੜਾ ਸੀ ਉਹ ਕੁਝ ਉਹਨਾਂ ਨੂੰ ਅਕਵਾਇਰ ਕਰਨ ਵਾਸਤੇ, ਉਹਨਾਂ ਨੂੰ ਰੋਕਣ ਵਾਸਤੇ ਇੱਕ ਨੱਬੇ ਸਾਲ ਦੇ ਬਜ਼ੁਰਗ ਤੱਕ ਨੂੰ ਕੁੱਟਿਆ ਗਿਆ। ਕੁੱਟਣ ਤੋਂ ਬਾਅਦ ਜਦੋਂ ਉਹ ਡਿੱਗ ਪਿਆ ਤੇ ਕਹਿੰਦੇ ਪੁਲਿਸ ਦਾ ਸੌ ਡੇਢ ਸੌ ਦੋ ਸੌ ਬੰਦਾ ਲਤੜ ਕੇ ਲੰਘ ਗਿਆ ਉਹਨੂੰ ਉੱਪਰ ਦੀ, ਬਜ਼ੁਰਗ ਸੀਰੀਅਸ ਹੈ। ਇਹ ਕੋਈ ਤਰੀਕਾ ਹੈ? ਉਹ ਕਹਿੰਦੇ ਅਸਲ ਦੇ ਵਿੱਚ ਕੀ ਹੁੰਦਾ, ਲੈਂਡ ਪੂਲਿੰਗ ਜਿਹੜੀ ਪਾਲਿਸੀ ਹੈ ਉਹ ਵੀ ਕੀ ਕਹਿੰਦੀ ਹੈ, ਉਹ ਜੋ ਮੈਂ ਜਾਣਿਆ ਲੈਂਡ ਪੂਲਿੰਗ ਪਾਲਿਸੀ ਜਿਹੜੀ ਹੈ ਉਹ ਇਹ ਕਹਿੰਦੀ ਹੈ ਕਿ ਜੇ ਸੱਤਰ ਪਰਸੈਂਟ ਤੋਂ ਵੱਧ ਲੋਕ ਤੁਹਾਨੂੰ ਜ਼ਮੀਨ ਦੇਣ ਨੂੰ ਤਿਆਰ ਹੈ ਤਾਂ ਤੁਸੀਂ ਜ਼ਮੀਨ ਲੈ ਸਕਦੇ ਹੋ। ਪੰਜਾਬ ਤੇ ਹਰਿਆਣਾ ਪਹਿਲੇ ਨੰਬਰ ਤੇ, ਪੰਜਾਬ ਦੇ ਉਸ ਤੋਂ ਬਾਅਦ ਦੇ ਨਾਲ ਲੱਗਦਾ ਹਰਿਆਣੇ ਦੀ ਗੱਲ, ਕਿਉਂਕਿ ਪੰਜਾਬ ਦੇ ਵਿੱਚੋਂ ਕੱਟਿਆ ਗਿਆ। ਪੰਜਾਬ ਤੇ ਹਰਿਆਣਾ ਇਹੋ ਜਿਹੀਆਂ ਸਟੇਟਾਂ ਹੈ ਜਿੱਥੇ ਪੂਰੇ ਦੇਸ਼ ਦੇ ਵਿੱਚ ਓਨਾ ਅਨਾਜ ਪੈਦਾ ਨਹੀਂ ਹੁੰਦਾ। ਐਗਰੀਕਲਚਰ ਦੇ ਵਿੱਚ ਜੇ ਕੋਈ ਮੋਹਰੀ ਆ ਤਾਂ ਉਹ ਪੰਜਾਬ ਹੈ। ਤੇ ਕਿਉਂ ਪੰਜਾਬ ਨੂੰ ਖਤਮ ਕਰਨ ਦੀਆਂ ਸੋਚੀਆਂ ਜਾ ਰਹੀਆਂ? ਲੱਗਦਾ ਨਹੀਂ ਜਿਵੇਂ ਕੇਜਰੀਵਾਲ ਨੂੰ ਕਿਸੇ ਨੇ ਧਾੜਵੀ ਬਣਾ ਕੇ ਭੇਜਤਾ ਹੁੰਦਾ, ਜਿਵੇਂ ਦਿੱਲੀ ਜਿਵੇਂ ਪਹਿਲਾਂ ਭਾਜਪਾ ਨਾਲ ਰੌਲਾ ਪਿਆ ਸੀ, ਠੀਕ ਹੈ, ਤੇਰਾਂ ਮਹੀਨਿਆਂ ਤੋਂ ਵੱਧ ਅੰਦੋਲਨ ਚੱਲਿਆ ਸੀ ਦਿੱਲੀ ਦੇ ਵਿੱਚ, ਕਿਸਾਨ ਅੰਦੋਲਨ। ਉਹਦੇ ਵਿੱਚ ਇਹੀ ਸੀ ਨਾ ਕਿ ਜਿਹੜੀ ਕੇਂਦਰ ਸਰਕਾਰ ਹੈ ਉਹ ਪੰਜਾਬ ਨੂੰ ਖਤਮ ਕਰਨ ਤੇ ਲੱਗੀ ਹੋਈ ਹੈ, ਉਹ ਕਿਸਾਨਾਂ ਨੂੰ, ਦੇਸ਼ ਦੇ ਕਿਸਾਨਾਂ ਨੂੰ ਮਾਰਨ ਤੇ ਲੱਗੀ ਹੋਈ ਹੈ। ਤੇ ਇੱਥੇ ਜਿਹੜਾ ਲੱਗਦਾ ਨਹੀਂ ਜਿਵੇਂ ਕੇਜਰੀਵਾਲ ਹੋਰਾਂ ਨੂੰ ਧਾੜਵੀ ਬਣਾ ਕੇ ਤੇ ਭਗਵੰਤ ਮਾਨ ਦੇ ਸਿਰ ਤੇ ਬਿਠਾਤਾ ਹੁੰਦਾ, ਸਾਡੇ ਚੁਣੇ ਹੋਏ ਬਾਨਵੇਂ ਤਰਾਨਵੇਂ ਚੁਰਾਨਵੇਂ ਦੇ ਸਿਰ ਤੇ ਬਿਠਾਤਾ ਹੁੰਦਾ ਕਿ ਜਿਹੜੀਆਂ ਚੀਜ਼ਾਂ ਅਸੀਂ ਕਰਨੀਆਂ ਸੀਗੀਆਂ ਸਤਾਈ ਦੇ ਵਿੱਚ ਪਤਾ ਨਹੀਂ ਸਰਕਾਰ ਕਿਹਦੀ ਬਣਨੀ ਹੈ। ਤੁਹਾਡੇ ਕੋਲ ਮੌਕਾ ਹੈਗਾ, ਦਿੱਲੀ ਵਾਲਿਆਂ ਨੇ ਤੁਹਾਡੇ ਭਾਂਡੇ ਮੂਧੇ ਮਾਰਤੇ ਤੇ ਤੁਸੀਂ ਜਾ ਕੇ ਉੱਥੇ ਇਹ ਚੀਜ਼ਾਂ ਕਰੋ। ਪੰਜਾਬ ਨੂੰ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਸਮਾਰਟ ਸਿਟੀਆਂ ਦੀ ਲੋੜ ਹੈ ਜਿਹੜੀਆਂ ਚੀਜ਼ਾਂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੇ ਤੁਸੀਂ ਪੰਜਾਹ ਪੰਜਾਹ ਹਜ਼ਾਰ ਏਕੜ, ਸੱਤਰ ਸੱਤਰ ਹਜ਼ਾਰ ਏਕੜ ਇਹਨਾਂ ਚੀਜ਼ਾਂ ਦੇ ਰਾਹੀਂ ਤੁਸੀਂ ਪੰਜਾਬ ਦੀ ਬਰਬਾਦ ਕਰਨ ਲੱਗ ਪੋਗੇ ਤੇ ਇਹਦਾ ਮਤਲਬ ਕੀ ਹੈ ਕਿ ਪੰਜਾਬ ਨੂੰ ਐਗਰੀਕਲਚਰ ਤੋਂ ਵਾਂਝਾ ਕੀਤਾ ਜਾ ਰਿਹਾ?
ਜੀ ਜੀ ਜਸਵਿੰਦਰ ਜੀ, ਮੈਂ ਮੁੜ ਕੇ ਫੇਰ ਆਉਂਗਾ ਜਿੱਥੋਂ ਗੱਲ ਆਪਾਂ ਸ਼ੁਰੂ ਕਰੀ ਸੀ, ਲੁਧਿਆਣੇ ਦੀ ਗੱਲ ਕਰੀ ਸੀ ਵੀ ਉਹ ਬੰਦੇ ਦੇ ਹੌਸਲੇ ਵੇਖੋ ਕਿੰਨੇ ਬੁਲੰਦ ਆ, ਜਿਹੜਾ ਬੰਦਾ ਬੋਰੀ ਦੇ ਵਿੱਚ, ਜੇ ਆਪਾਂ ਇੱਕ ਕੁੱਤਾ ਵੀ ਮਰ ਜੇ ਨਾ ਤੇ ਕੁੱਤਾ ਵੀ ਆਪਾਂ ਕਿਤੇ ਸਿੱਟ ਕੇ ਆਉਣਾ ਹੋਵੇ ਬੋਰੀ ਦੇ ਪਾ ਕੇ, ਰਾਤ ਨੂੰ ਵੀ ਜਾਈਏ ਆਪਾਂ ਕਹਿੰਦੇ ਹਨੇਰਾ ਹੋਇਆ ਸਿੱਟੇਗਾ, ਆਪਾਂ ਕਹਿੰਦੇ ਕੋਈ ਕੋਈ ਵੇਖ ਨਾ ਲਵੇ, ਕੋਈ ਆਪਾਂ ਨੂੰ ਘੇਰ ਨਾ ਲਵੇ ਵੀ ਤੂੰ ਸਾਡੇ ਇੱਥੇ ਕਿਵੇਂ ਸਿੱਟ ਕੇ ਆਇਆ, ਇਹ ਕੁੱਤਾ ਕਿਵੇਂ ਮਾਰਿਆ ਕਿਵੇਂ ਨਹੀਂ।
ਜੀ ਜੀ ਕੋਈ ਦੇ ਕੋਈ ਵੇਖ ਨਾ ਲਵੇ।
ਦਿਨ ਦਿਹਾੜੇ ਉਹ ਵੀ ਐਮਐਲਏ ਦੀ ਕੋਠੀ ਦੇ ਨੇੜਿਓਂ ਬੰਦਾ ਬੋਰੀ ਦੇ ਵਿੱਚ ਪਾ ਕੇ ਲਿਆਂਦਾ, ਵੇਖੋ ਕਿਹੜੇ ਹਾਲਾਤਾਂ 'ਚ ਉਹਨੂੰ ਮਾਰਿਆ ਹੋਊਗਾ, ਕਿਵੇਂ ਮਾਰਿਆ ਹੋਊਗਾ, ਹਨਾ, ਤੇ ਦਿਨ ਦਿਹਾੜੇ ਉੱਥੇ ਲੈਣ ਆ ਗਿਆ।
ਜੀ ਜੀ ਹੂੰ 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 ਫਿਰ ਫਿਰ ਦੇਖੋ ਫਿਰ ਦੇਖੋ ਵੀ ਉਹ ਬੰਦਾ ਤਾਂ ਇੱਕ ਸਿੰਪਲ ਸਧਾਰਨ ਸੀਗਾ, ਸੀ ਪ੍ਰਵਾਸੀ, ਕਿਉਂਕਿ ਜਿਹੜੀ ਛੋਟੀ ਜਿਹੀ ਵੀਡੀਓ ਕਲਿੱਪ ਵਾਇਰਲ ਹੋਈ ਜਿਹੜੀ ਬਣਾ ਲਈ ਮੌਕੇ ਤੇ ਲੋਕਾਂ ਨੇ, ਉਹ ਹਿੰਦੀ ਬੋਲ ਰਿਹਾ ਨਾ, ਉਹਦੇ ਨਾਲ ਜਿਹੜਾ ਸਿਕਿਉਰਿਟੀ ਗਾਰਡ ਬੈਠਾ ਸੀ ਉਹ ਪਤਾ ਨਹੀਂ ਕੌਣ ਹੈ।
ਹੌਸਲੇ ਵੇਖੋ, ਮੈਂ ਤਾਂ ਹੌਸਲਿਆਂ ਦੀ ਗੱਲ ਕਰਦਾ, ਕਿੱਡੇ ਹੌਸਲੇ ਬੁਲੰਦ ਹੋਣ ਲੋਕਾਂ ਦੇ।
ਜਿਵੇਂ ਉਹ ਇੱਕ ਗਾਣਾ ਆਇਆ ਸੀ, ਕਹਿੰਦਾ ਪੁਲ ਆਟੋ ਤੇ ਭਈਆਂ ਨੇ ਦੱਬ ਲਿਆ ਲੁਧਿਆਣਾ, ਠੀਕ ਹੈ, ਉਹ ਚੀਜ਼ ਹੋ ਗਈ ਨਾ, ਕੁਝ ਪੁਲ ਬਣ ਗਏ, ਕੁਝ ਆਟੋ ਲੋਡ ਤੋਂ ਵੱਧ ਹੋ ਗਏ ਤੇ ਮਗਰ ਆ ਗਏ ਭਈਏ। ਇਹ ਚੀਜ਼ਾਂ ਜੇ ਪ੍ਰਵਾਸੀਆਂ ਦੀਆਂ ਚੱਲੀ ਗਈਆਂ ਨਾ, ਇਹ ਯੂਪੀ, ਬਿਹਾਰ ਜਾਂ ਹੋਰ ਸਟੇਟਾਂ ਦੇ ਗਿੱਝੇ ਹੋਏ ਆ, ਭੁੱਖ ਨੰਗ ਜੀ ਹੈਗੀ ਹੈ। ਠੀਕ ਹੈ, ਮੈਂ ਸਾਫ਼ ਸ਼ਬਦਾਂ 'ਚ ਕਹੂੰਗਾ ਕਿ ਦੇਖੋ, ਉਦੋਂ ਮੈਂ ਪਿਛਲੇ ਅੱਜ ਤੋਂ ਜੇ ਪੱਚੀ ਤੀਹ ਸਾਲ ਪਹਿਲਾਂ ਦੀ ਗੱਲ ਕਰਾਂ ਨਾ, ਤਾਂ ਉਦੋਂ ਪੁੱਛਿਆ ਮੈਂ ਕਈ ਵਾਰੀ ਇਹ ਪੁੱਛ ਲੈਣੀ ਪ੍ਰਵਾਸੀਆਂ ਨੂੰ, ਯੂਪੀ ਬਿਹਾਰ ਤੋਂ ਆਉਣ ਵਾਲਿਆਂ ਨੂੰ, ਵੀ ਤੁ ਤੁਸੀਂ ਪੰਜਾਬ ਆਉਣੇ ਆ ਕਿ ਉਹਦਾ ਕੀ ਕਾਰਨ ਹੈ? ਪੰਜਾਬ ਦੇ ਵਿੱਚ ਉਦੋਂ ਦਿਹਾੜੀ ਜਿਹੜੀ ਆ ਉਹ ਡੇਢ ਸੌ, ਦੋ ਸੌ, ਤਿੰਨ ਸੌ ਰੁਪਈਆ ਮਿਲਦੀ ਹੁੰਦੀ ਸੀ। ਉਹ ਕਹਿੰਦੇ ਸਾਡੇ ਤਾਂ ਦਿਹਾੜੀ ਪੱਚੀ ਤੀਹ ਰੁਪਈਆ ਮਿਲਦੀ ਹੈ, ਪੰਜਾਹ ਦਿਹਾੜੀ ਦਾ ਪੰਜਾਹ ਰੁਪਈਏ ਦਾ ਮਰ ਕੇ ਦਿਹਾੜੀ ਮਿਲਦੀ ਹੈ ਸਾਡੇ ਇੱਥੇ। ਸਾਡਾ ਢਾਈ ਸੌ, ਤਿੰਨ ਸੌ ਜਿਹੜਾ ਸਾਡਾ ਤਾਂ ਇੱਕ ਦਿਨ ਵਿੱਚ ਦੀ ਛੇ ਗੁਣਾ ਹੋ ਜਾਂਦਾ। ਇਸ ਕਰਕੇ ਅਸੀਂ ਆਉਣੇ ਆ। ਦੇਖੋ ਕਿੰਨੇ ਹਾਲਾਤ ਮਾੜੇ ਹੋਣਗੇ ਤੇ ਉਹਨਾਂ ਲੋਕਾਂ ਨੇ ਪੰਜਾਬ ਦੇ ਵਿੱਚ ਆ ਕੇ ਮਿਹਨਤ ਕੀਤੀ ਹੈ, ਵੱਖਰੀ ਗੱਲ ਹੈ। ਸਾਡੇ ਲੋਕ, ਅਸੀਂ ਖੁਦ ਸਾਡੇ ਬੱਚੇ ਆਪਣੇ ਜਾ ਕੇ ਵਿਦੇਸ਼ਾਂ ਦੇ ਵਿੱਚ ਜਿਹੜਾ ਮਿਹਨਤ ਕਰਦੇ ਆ, ਮਿਹਨਤ ਕਰਨ ਦਾ ਕੋਈ ਨਹੀਂ। ਜੇ ਸਾਡੇ ਬੱਚੇ ਵਿਦੇਸ਼ਾਂ ਦੇ ਵਿੱਚ ਖਰਾਬ ਕਰਨ, ਕ੍ਰਾਈਮ ਕਰਨ, ਤਾਂ ਜੋ ਜੀ ਕਰਦਾ ਸਜ਼ਾ ਦੇਵੇ ਸਰਕਾਰ। ਜਦੋਂ ਸਾਡੇ ਬੇਸ਼ੱਕ ਸਾਡੇ ਦੇਸ਼ ਦੇ ਆ, ਉਹ ਆਪਣੀ ਸਟੇਟ ਛੱਡ ਕੇ ਪੰਜਾਬ ਦੇ ਵਿੱਚ ਆ ਕੇ ਇਹੋ ਜਿਹੇ ਗੰਦੇ ਕੰਮ ਕਰਨਗੇ ਤੇ ਲਾ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ ਕਹਿੰਦੇ ਪੁਲਿਸ ਨੇ ਕੰਟਰੋਲ ਕਰਨੀ ਹੁੰਦੀ ਹੈ, ਤੇ ਪੁਲਿਸ ਨੂੰ ਪਤਾ ਹੀ ਨਾ ਹੋਊਗਾ ਕਿੱਥੇ ਕੀ ਹੋਈ ਜਾਂਦਾ। ਜਿੱਥੇ ਤਾਂ ਖਾਲੀ ਜਾਂਦਾ ਬੰਦਾ ਮੋਟਰਸਾਈਕਲ ਵਾਲਾ, ਉਹਨੂੰ ਤਾਂ ਕਹਿਣਾ ਵੀ ਲਿਆ, ਤੇਰੇ ਕੋਲ ਪੋਲਿਊਸ਼ਨ ਹੈਗਾ, ਤੇਰੇ ਕੋਲ ਆਰਸੀ ਹੈਗੀ ਹੈ, ਤੇਰੇ ਕੋਲ ਦੋ ਤਿੰਨ ਚੀਜ਼ਾਂ ਹੈਗੀਆਂ, ਫਿਰ ਵੀ ਚੌਥੀ ਚੀਜ਼ ਪੁੱਛ ਲੈਂਦੇ ਜੇ ਨੀਤ ਹੋਵੇ ਵੀ ਨਹੀਂ ਜਾਣ ਦੇਣਾ। ਤੇ ਇੱਕ ਪਾਸੇ ਬੰਦਾ ਬੋਰੀ ਦੇ ਵਿੱਚ ਲਾਸ਼ ਲੈ ਕੇ ਲੰਘ ਗਿਆ, ਪੁਲਿਸ ਨੂੰ ਕੋਈ ਪਤਾ ਨਹੀਂ, ਉਸ ਆਰਤੀ ਚੌਂਕ ਦੇ ਵਿੱਚ ਜਿੱਥੇ ਰਾਤ ਨੂੰ ਵੀ ਮੇਲਾ ਲੱਗਿਆ ਰਹਿੰਦਾ।
ਵੇਖੋ, ਜਦੋਂ ਇਹੋ ਜਿਹਾ ਕੰਮ ਕਰਦਾ ਬੰਦਾ ਹਨਾ, ਉਹਨੂੰ ਲੁਕਾਉਣਾ ਹੁੰਦਾ ਵੀ ਮੈਂ ਇਹ ਕੰਮ ਕਰਿਆ, ਕਤਲ ਕਰਤਾ, ਇਹਦੇ ਵਿੱਚ ਪਾ ਕੇ ਲਿਆਇਆ ਇਹਨੂੰ, ਜਾਂ ਝਾੜੀਆਂ ਸਿੱਟਾਂ ਜਾਂ ਕਿਸੇ ਨਹਿਰ ਜਾਂ ਸੂਏ ਸਾਲ ਕਿਤੇ ਸਿੱਟਾਂ ਹਨਾ, ਵੀ ਉਹਨੇ ਕਿਹੜੀ ਮਨਸ਼ਾ ਨਾਲ ਲੈ ਕੇ ਆਇਆ ਵੀ ਮੈਂ ਇਹਨੂੰ ਇੱਕ ਜਿੱਥੇ ਲੋਕ ਬੈਠੇ ਆ, ਐਡਾ ਯਾਰ ਹੌਸਲਾ ਬੰਦੇ ਦਾ, ਜਮਾਂ ਹੀ ਨਹੀਂ ਡਰਿਆ।
ਜੀ ਜੀ ਜੀ
ਲੋਕ ਕਹਿ ਰਹੇ ਆ ਵੀ ਇਹ ਕੀ ਆ, ਕਹਿੰਦਾ ਅੰਬ ਆ ਜੀ, ਅੰਬ ਆ, ਮੇਰੀ ਗੱਡੀ ਆ ਰਹੀ ਹੈ ਪਿੱਛੇ, ਉਹ 'ਚ ਸਿੱਟਣਾ, ਫਿਰ ਵੀ ਨਹੀਂ ਉਹ ਡਰਿਆ, ਫਿਰ ਵੀ ਉੱਥੇ ਖੜਾ ਰਿਹਾ ਪੂਰਾ ਅੜ ਕੇ।
ਹੂੰ ਅੰਬ ਹੂੰ ਹਾਂ, ਅਸਲ ਦੇ ਅਸਲ ਅਸਲ ਦੇ ਵਿੱਚ ਉਹ ਇਹਨਾਂ ਵੱਡੇ ਸ਼ਹਿਰਾਂ 'ਚ ਨਾ, ਭੀੜ ਭਾੜ ਵਾਲੇ ਇਲਾਕਿਆਂ ਦੇ ਵਿੱਚ ਹਰ ਇੱਕ ਬੰਦੇ ਨੂੰ ਆਪਣੇ ਤੱਕ ਮਤਲਬ ਹੁੰਦਾ। ਮੈਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਅਠਾਰਾਂ ਉੱਨੀ ਸਾਲ ਲਗਾਤਾਰ ਰਹਿ ਕੇ ਦੇਖਿਆ, ਪੰਦਰਾਂ ਸਾਲ ਤੋਂ ਵੱਧ, ਸੋਲਾਂ ਸਤਾਰਾਂ ਜਾਂ ਅਠਾਰਾਂ ਸਾਲ ਮੈਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਲਗਾਤਾਰ ਰਿਹਾ ਇੱਕ ਤਰੀਕੇ ਨਾਲ। ਮਹੀਨੇ ਦੇ ਵਿੱਚੋਂ ਦੋ ਤਿੰਨ ਦਿਨ ਹੀ ਪਿੰਡ ਆਉਂਦਾ ਹੁੰਦਾ ਸੀਗਾ। ਉੱਥੇ ਮੈਂ ਇਹ ਚੀਜ਼ਾਂ ਨੋਟ ਕੀਤੀਆਂ ਵੀ ਬੰਦਾ ਜਿਹੜਾ ਆਪਦੀ ਰੇਹੜੀ ਫੜੀ ਥੋੜੇ ਜਿਹੇ ਥਾਂ 'ਚ ਲਾ ਕੇ ਪੁਲ ਥੱਲੇ ਬੈਠਾ ਨਾ, ਉਹਦੇ ਬਰਾਬਰ ਆ ਕੇ ਕਿਸੇ ਨੇ ਕੀ ਰੱਖਤਾ, ਉਹ ਉਹਨੂੰ ਪੁੱਛਦਾ ਹੀ ਨਹੀਂ। ਕਾਰਨ ਕਿਉਂ ਨਹੀਂ? ਕਿਹੜਾ ਉਹਦਾ ਕਿਰਾਇਆ ਦਿੱਤਾ ਜਿੱਥੇ ਬੈਠਾ, ਉਹਦੀ ਕਿਹੜਾ ਪਿਓ ਦੀ ਥਾਂ ਹੈ? ਉਹਨੂੰ ਪਤਾ ਪੁਲ ਦੇ ਥੱਲੇ ਬੈਠਾ ਯਾਰ, ਮੈਂ ਆਪਣਾ ਕਰ ਰਿਹਾ, ਠੀਕ ਹੈ। ਤੇ ਇਹ ਪਤਾ ਨਹੀਂ ਕੀ ਹੈ ਜੋ ਰੱਖ ਕੇ, ਮੈਂ ਤਾਂ ਕਹਿੰਦਾ ਵੀ ਅਜੇ ਸ਼ੁਕਰ ਹੈ ਜਿਹਨਾਂ ਨੇ ਪੁੱਛ ਲਿਆ। ਉਹ ਜਿਵੇਂ ਉਹ ਜਿਹੜਾ ਇੱਕ ਸਰਦਾਰ ਭਰਾ ਬੋਲ ਰਿਹਾ, ਉਹਨੇ ਕਿਹਾ ਵੀ ਮੈਂ ਤਾਂ ਮੇਰਾ ਤਾਂ ਛੋਟਾ ਹਾਥੀ ਖੜਾ ਹੁੰਦਾ ਇੱਥੇ ਤੇ ਮੈਂ ਗੇੜੇ ਗੂੜੇ ਲਾਉਣਾ ਤੇ ਮੈਂ ਤਾਂ ਸਾਰੀ ਦਿਹਾੜੀ ਬਹਿਣਾ ਹੁੰਦਾ, ਮੈਂ ਤਾਂ ਪੁੱਛ ਲਿਆ ਯਾਰ ਇੱਥੇ ਕੀ ਸਿੱਟੀ ਜਾਂਦਾ? ਉਹ ਕਹਿੰਦਾ ਕੂੜਾ। ਠੀਕ ਹੈ, ਤੇ ਕੂੜਾ ਯਾਰ ਲਾਸ਼ ਇੱਕ ਬੰਦੇ ਨੂੰ ਮਾਰ ਕੇ, ਇੱਕ ਕਤਲ ਕਰਕੇ ਕਹਿਣਾ ਵੀ ਕੂੜਾ ਹੈ, ਇਨਸਾਨੀਅਤ ਇਨਸਾਨੀਅਤ ਕਿੱਥੇ ਰਹਿ ਗਈ?
ਕੂੜੇ ਦੇ ਰੂਪ ਚ ਕਹਿ ਦੇਣਾ।
ਪਰ ਅਸਲ ਦੇ ਵਿੱਚ ਇਹ ਚੀਜ਼ਾਂ ਤਾਰਾ ਜੀ ਉਹੀ ਹੈ, ਜਦੋਂ ਤੱਕ ਭਗਵੰਤ ਸਿੰਘ ਮਾਨ ਉਹ ਭਗਵੰਤ ਸਿੰਘ ਮਾਨ ਨਹੀਂ ਬਣ ਕੇ ਵਿਖਾਉਂਦੇ ਜਿਹੜੇ ਸੀਐਮ ਦੀ ਕੁਰਸੀ ਤੇ ਬੈਠਣ ਤੋਂ ਪਹਿਲਾਂ ਹੁੰਦੇ ਸੀ, ਜਿਹੜੀਆਂ ਡੀਂਗਾ ਮਾਰਦੇ ਹੁੰਦੇ ਸੀ, ਉਦੋਂ ਤੱਕ ਪੰਜਾਬ ਦਾ ਸੁਧਾਰ ਨਹੀਂ ਹੋਣਾ। ਮੈਂ ਹਰ ਵਾਰੀ ਆਪਣੇ ਇੰਟਰਵਿਊ 'ਚ ਕਹਿੰਦਾ ਹੁੰਦਾ ਕਿ ਅਸੀਂ ਕਿਸੇ ਦੇ ਨਿੱਜੀ ਵਿਰੋਧੀ ਨਹੀਂ ਤੇ ਅਸੀਂ ਕਿਸੇ ਦੇ ਸਪੋਰਟਰ ਨਹੀਂ।
ਅਸੀਂ ਨਿਰਪੱਖ ਹਾਂ ਤੇ ਨਿਰਪੱਖ ਹੋ ਕੇ ਗੱਲ ਕਰਦੇ ਹਾਂ। ਹਾਲੇ ਵੀ ਡੇਢ ਸਾਲ ਦਾ ਸਮਾਂ ਬਾਕੀ ਹੈ। ਇੱਕ ਤਾਂ ਚੀਜ਼ ਤੁਸੀਂ ਦੇਖ ਲਈ ਨਾ ਕਿ ਪਿਛਲੇ ਸਾਢੇ ਤਿੰਨ ਸਾਲਾਂ ਦੇ ਵਿੱਚ ਇਹਨਾਂ ਨੇ ਕੋਈ ਇੱਕ ਵਿਕਾਸ ਦੇ ਨਾਂ ਤੇ ਇੱਕ ਰੁਪਈਆ ਨਹੀਂ ਲਾਇਆ। ਹੁਣ ਛੇਤੀ ਨੇਰੀਆਂ ਲਿਆਉਣ ਤੇ ਤੁਲੇ ਹੋਏ ਆ, ਜਿਵੇਂ ਪਿਛਲੀਆਂ ਸਰਕਾਰਾਂ ਕਰਦੀਆਂ ਹੁੰਦੀਆਂ ਸੀ ਕਿ ਸਾਲ ਡੇਢ ਸਾਲ ਪਹਿਲਾਂ ਕੰਮ ਕਰਦੇ ਹੋ, ਲੋਕ ਬੇਵਕੂਫ ਭੁੱਲ ਕੇ ਵੋਟਾਂ ਪਾ ਦਿੰਦੇ ਆ। ਉਹਨਾਂ ਕੰਮਾਂ ਨੂੰ ਛੱਡੋ ਜੀ, ਜਿਹੜੀਆਂ ਚੀਜ਼ਾਂ ਦੇ ਜਿਹੜੇ ਜਿਹੜੇ ਦਾਅਵੇ ਕੀਤੇ ਸੀ ਨਾ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ। ਪੰਜਾਬ ਦੇ ਵਿੱਚ ਕਹਿੰਦੇ ਸੀ ਗੋਰੇ, ਚਲੋ ਛੱਡੋ ਗੋਰਿਆਂ ਨੂੰ ਦਫਾ ਕਰੋ, ਤੁਸੀਂ ਜਿਹੜੇ ਇੱਥੇ ਬੇਰੁਜ਼ਗਾਰ ਧਰਨੇ ਲਾਉਂਦੇ ਨਾ, ਜਿਹਨਾਂ ਦੀਆਂ ਪੱਗਾਂ ਚੁੰਨੀਆਂ ਲਾਹ ਦਿੰਦੇ ਹੋ, ਜਿਹਨਾਂ ਨੂੰ ਪੁਲਿਸ ਤੁਹਾਡੀ ਕੁੱਟਦੀ ਹੈ ਸ਼ਰੇਆਮ, ਜਿਹੜੀਆਂ ਤੁਸੀਂ ਕਹਿੰਦੇ ਸਾਡੇ ਸਾਡੀ ਸਰਕਾਰ ਬਣੂਗੀ ਧਰਨੇ ਨਹੀਂ ਲੱਗਿਆ ਕਰਨਗੇ, ਸਾਡੀ ਸਰਕਾਰ ਦੇ ਵਿੱਚ ਪੱਗਾਂ ਚੁੰਨੀਆਂ ਨਹੀਂ ਲਿਆ ਕਰਨਗੀਆਂ, ਉਹਨਾਂ ਚੀਜ਼ਾਂ ਤੇ ਅਮਲ ਅਮਲ ਕਰਨ ਦੀ ਲੋੜ ਹੈ। ਕਿਹਾ ਸੀ ਨਾ ਕਿ ਸਾਡੀ ਸਰਕਾਰ ਬਣਨ ਤੇ ਚਾਰ ਮਹੀਨਿਆਂ ਦੇ ਵਿੱਚ ਪੰਜਾਬ ਦੇ ਵਿੱਚੋਂ ਚਿੱਟਾ ਖਤਮ ਕਰ ਦਿਆਂਗੇ, ਤੇ ਅੱਜ ਤਰਲੇ ਲਏ ਜਾ ਰਹੇ ਆ ਕਿ ਯੁੱਧ ਨਸ਼ਾ ਵਿਰੁੱਧ ਦੇ ਬੋਰਡ ਵੱਡੇ ਵੱਡੇ ਟੰਗੇ ਜਾ ਰਹੇ, ਹੋ ਕੁਛ ਨਹੀਂ ਰਿਹਾ ਜ਼ਮੀਨੀ ਪੱਧਰ ਤੇ, ਜਿਉਂਦਾ ਤਿਉਂ ਵਿਕੀ ਜਾਂਦਾ। ਜੇ ਕਿਸੇ ਦਾ ਘਰ ਢਾਉਣ ਦੀ ਗੱਲ ਆਉਂਦੀ ਹੈ, ਅਸੀਂ ਨਹੀਂ ਕਹਿੰਦੇ ਢਾਓ, ਪਰ ਜੇ ਕਿਸੇ ਨੇ ਬਣਾਇਆ ਹੀ ਉਸ ਤਰੀਕੇ ਨਾਲ ਕਿ ਲੋਕਾਂ ਦੇ ਸੈਂਕੜੇ ਪੁੱਤ ਇਕੱਲੇ ਇਕੱਲੇ ਬੰਦੇ ਨੇ ਮਾਰਤੇ, ਤਾਂ ਮੈਂ ਤਾਂ ਕਹਿਣਾ ਉਹਦੇ ਘਰ ਢਾਉਣ ਢਾਉਣ ਦੀ ਗੱਲ ਛੱਡੋ, ਉਹਨੂੰ ਫੜ ਕੇ ਫੜ ਕੇ ਖੁਦ ਨੂੰ ਸਾਰੇ ਪਰਿਵਾਰ ਨੂੰ ਫਾਂਸੀ ਲਾ ਦਿਓ ਉਹਨੂੰ। ਤੁਸੀਂ ਅਰਬ ਕੰਟਰੀਆਂ ਦੇ ਰੂਲ ਵੇਖੋ, ਚੋਰੀ ਕਰੋ ਤੇ ਹੱਥ ਵੱਢ ਦਿੱਤੇ ਜਾਂਦੇ ਆ, ਬਲਾਤਕਾਰ ਕਰੋ ਤੇ ਸ਼ਰੇਆਮ ਤੁਹਾਨੂੰ, ਜਾਂ ਤੁਸੀਂ ਕਤਲ ਕਰੋ ਤੇ ਸ਼ਰੇਆਮ ਚੌਂਕ ਦੇ ਵਿੱਚ ਟੰਗ ਕੇ ਤੁਹਾਨੂੰ ਜਿਹੜਾ ਉਹ ਮਾਰ ਦਿੱਤਾ ਜਾਂਦਾ। ਉਹ ਚੀਜ਼ਾਂ ਜਿਹੜੀਆਂ ਨਾ, ਜਿਵੇਂ ਭਗਵੰਤ ਸਿੰਘ ਮਾਨ ਕਹਿ ਤਾਂ ਦਿੰਦੇ ਆ ਕਿ ਅਸੀਂ ਐਂ ਕਰਾਂਗੇ ਉਵੇਂ ਕਰਾਂਗੇ, ਪਰ ਕਰ ਕਰਾਉਣ ਨੂੰ ਕੱਲ੍ਹ ਵਾਲੀ ਜਿਹੜੀ ਪੱਗ ਬੰਨੀ ਨਾ ਮਾਨ ਸਾਹਿਬ ਨੇ, ਮੈਨੂੰ ਲੱਗਦਾ ਹੀ ਨਹੀਂ ਮਾਨ ਸਾਹਿਬ ਦੇ ਪੱਲੇ ਕੋਈ ਛੱਡਿਆ ਉਹਨਾਂ ਨੇ। ਇਸ ਕਰਕੇ ਮੈਂ ਕਹਿੰਦਾ ਕਿ ਭਗਵੰਤ ਸਿੰਘ ਮਾਨ ਨੂੰ ਉਹ ਭਗਵੰਤ ਸਿੰਘ ਮਾਨ ਬਣਨ ਦੀ ਲੋੜ ਹੈ ਜਿਹੜਾ ਲੋਕਾਂ ਨੇ ਸਮਝ ਕੇ ਬਾਨਵੇਂ ਸੀਟਾਂ ਦਿੱਤੀਆਂ ਸੀ।